ਵਿਸ਼ਾ ਭਾਰਤ ਦੇਖ ਰਹੇ ਸਾਰੇ ਹੀ ਦਰਸ਼ਕਾ ਦਾ ਸਵਾਗਤ ਹੈ ਮੈਂ ਹਕਮਿਲਪ੍ਰੀਤ ਕੋਟ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਜਿਹੜਾ ਕਿਸ ਸੰਬੋਧਨ ਕੀਤਾ ਗਿਆ ਤੇ ਆਪਣਾ ਪੱਖ ਸਾਹਮਣੇ ਰੱਖਿਆ ਗਿਆ ਦੱਸ ਦੇਣਾ ਕਿ ਨੰਗਲ ਵਿਖਿਆ ਹੋ ਜੇ ਤਾਂ ਵੱਡੇ ਨੌਕਰੀ ਮੇਲੇ ਦੇ ਵਿੱਚ ਉਹਨਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ ਤੇ ਆਪਣਾ ਪੱਖ ਜਿਹੜਾ ਕਿਸ ਸਾਹਮਣੇ ਰੱਖਿਆ ਕਿ ਆ ਕੁਝ ਗੱਲਾਂ ਜਿਹੜੀ ਕਿ ਸਾਂਝੀਆਂ ਕੀਤੀਆਂ ਗਈਆਂ ਤੇ ਆਓ ਸੁਣਦੇ ਹਾਂ ਕੀ ਕਹਿੰਦੇ ਨੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਸਭ ਤੋਂ ਵੱਡੀ ਸਮੱਸਿਆ ਬੇਰੁਜ਼ਗਾਰੀ ਹੈ ਖੜੇ ਮਾਤਾ ਪਿਤਾ ਖਾਸ ਕਰਕੇ ਮਾਵਾਂ ਨੂੰ ਬਹੁਤ ਚਿੰਤਾ ਆਉਂਦੀ ਆਪਣੇ ਬੱਚਿਆਂ ਦੀ ਅਗਰ ਲੜਕਾ ਹੈ ਤਾਂ ਉਸ ਨੂੰ ਲੱਗਦਾ ਕਿ ਉਹਦਾ ਵਿਆਹ ਨਹੀਂ ਹੋਊਗਾ ਤੇ ਅਗਰ ਬੱਚੀ ਹੈ ਤਾਂ ਉਸ ਨੂੰ ਲੱਗਦਾ ਕਿ ਬੱਚੀ ਅਗਰ ਕਮਾਨ ਲੱਗੀ ਤਾਂ ਵੀ ਉਹਦਾ ਰਿਸ਼ਤਾ ਵਧੀਆ ਹੋ ਜਾਊਗਾ 55000 ਸਰਕਾਰੀ ਨੌਕਰੀਆਂ ਸਰਕਾਰ ਨੇ ਦਿੱਤੀਆਂ ਹੁਣ ਵੀ ਪੰਜਾਬ ਪੁਲਿਸ ਦੀਆਂ ਨੌਕਰੀਆਂ ਨਿਕਲ ਰਹੀਆਂ ਵਕ ਵਕ ਟੀਚਰ ਬੈਕ ਵਿੱਚ ਬਹੁਤ ਸਾਰੀ ਜਿਹੜੀ ਨੌਕਰੀ ਆ ਰਹੀਆਂ ਸਰਕਾਰੀ ਨੌਕਰੀ ਮੈਰਿਟ ਤੇ ਦੇ ਸਕਦਾ ਮੈਂ ਆਪਣੀ ਸਕੀਪ ਇਹੰਦੀ ਵੀ ਸਿਫਾਰਿਸ਼ ਨਹੀਂ ਕਰ ਸਕਦਾ ਮਾਨ ਸਾਹਿਬ ਨੇ ਇਦਾਂ ਦਾ ਸਿਸਟਮ ਬਣਾਇਆ ਕਿ ਜਿਹੜਾ ਬੱਚਾ ਪੜੂਗਾ ਤੁਹਾਨੂੰ ਇਹ ਦੱਸ ਦਵਾਂ ਆਪਣੇ ਇਲਾਕੇ ਤੋਂ 500 ਤੋਂ ਵੱਧ ਬੱਚਿਆਂ ਨੂੰ ਸਰਕਾਰੀ ਨੌਕਰੀ ਮਿਲੀ ਹੈ ਸਾਡੇ ਬੱਚੇ ਸਾਡੀ ਬੱਚੀਆਂ ਸਭ ਇੰਸਪੈਕਟਰ ਤੱਕ ਡਾਕਟਰ ਤੱਕ ਬਣੇ ਨੇ ਹੁਣ ਉਹੀ ਜਿਦੋਂ ਮੈਂ ਕਿਤੇ ਘੁੰਮਦਾ ਹੁੰਦਾ ਮੇਰੇ ਨਾਲ ਡਿਊਟੀ ਲੱਗ ਜਾਂਦੀ ਹੈ ਉਹਨਾਂ ਦੀ ਉਹੀ ਬੱਚੇ ਸਾਡੇ ਪਿੰਡਾਂ ਦੇ ਬੱਚੇ ਨਾਨਗਰਾਂ ਤੋਂ ਮੁੰਡਾ ਮੋਹਿਤ ਤੋਂ ਸਭ ਇੰਸਪੈਕਟਰ ਬਣਿਆ ਨੰਗਲ ਥਾਣੇ ਦੀ ਡਿਊਟੀ ਹੈ ਅਨੰਦਪੁਰ ਸਾਹਿਬ ਤੋਂ ਦਿਨੇਸ਼ ਨੱਡਾ ਮੁੰਡਾ ਰਾਮਪੁਰ ਜੱਜਰ ਤੋਂ ਉਹ ਸਬ ਇੰਸਪੈਕਟਰ ਬਣਿਆ ਸਾਡੀ ਬੱਚੀ ਬੂੰਗਾ ਸਾਹਿਬ ਤੋਂ ਉਹ ਜਿਹੜੀ ਹੈ ਸਬ ਇੰਸਪੈਕਟਰ ਬਣੀ 500 ਤੋਂ ਵੱਧ ਨੌਕਰੀਆਂ ਮਿਲੀਆਂ ਪਰ ਸਰਕਾਰੀ ਨੌਕਰੀ ਲਿਮਟਿਡ ਹੈ ਪ੍ਰਾਈਵੇਟ ਅਸੀਂ ਕੋਸ਼ਿਸ਼ ਕਰ ਸਕਦੇ ਹਾਂ ਅੱਜ ਇਸ ਕੈਂਪ ਦੇ ਵਿੱਚ 1006 ਜਿਹੜੇ ਹੁਣ ਤੱਕ ਰਜਿਸਟ੍ਰੇਸ਼ਨ ਹੋ ਗਏ ਜਿਨ੍ਹਾਂ ਵਿੱਚੋਂ 35% ਮਕੈਨੀਕਲ ਦੇ ਸੀ 18% ਸਿਵਲ ਦੇ 15% ਇਲੈਕਟ੍ਰੀਕਲ ਦੇ 10% आईटी ਦੇ ਤੇ 22% ਬੱਚੇ ਨਾਨ ਇੰਜੀਨੀਅਰਿੰਗ ਬੈਕਗਰਾਉਂਡ ਤੋਂ ਭਾਵੇਂ ਐਮਪੀਏ ਐਮਕੋਮ ਐਮਐਸਟੀ ਬੀਐਸਸੀ ਬੀਏ ਮੈਂ ਤੇ ਦੇਖਿਆ ਅੱਜ ਬੱਚੀਆਂ ਬੀਏ ਸੈਕੰਡ ਸੈਮੈਸਟਰ ਚ ਪੜ੍ਹੀਆਂ ਉਹ ਵੀ ਆਈਆਂ ਨੇ ਕੋਰਸਪੋਂਡੈਂਸ ਕਰ ਰਹੀਆਂ ਸੀ ਅਸੀਂ ਸਭ ਦਾ ਡਾਟਾ ਲੈ ਲਿਆ ਤੁਹਾਡੇ ਸਭ ਦੇ ਮੋਬਾਈਲ ਨੰਬਰ ਮੇਰੇ ਕੋਲ ਆ ਚੁੱਕੇ ਹਨ ਹੁਣ ਤੱਕ ਅੱਛਾ ਖੁਸ਼ੀ ਦੀ ਗੱਲ ਇਹ ਵੀ ਹੈ ਕਿ 1006 ਚੋਂ 270 27% ਲੜਕੀਆਂ ਸੀ ਲੜਕੀਆਂ ਜਿਹੜੀਆਂ ਵੱਡੀ ਤਾਦਾਦ ਚ ਇਸ ਕੇਪ ਚ ਆਇਆ ਲਗਭਗ 490 ਬੱਚਿਆਂ ਨੂੰ ਹੁਣ ਤੱਕ ਜਿਹੜਾ ਡੋકરી ਦਾ ਜਿਹੜਾ ਹੈ ਅਸ਼ੋਰੈਂਸ ਮਿਲ ਗਿਆ ਮੈਂ ਫਰਮ ਵਾਈਜ਼ ਕੰਪਨੀ ਵਾਈਜ਼ ਦੱਸ ਰਿਹਾ ਤੇ ਬੱਚੇ ਚੀਮਾ ਬੋਇਲਰ 15 ਬੱਚੇ ਪ੍ਰੀਤੀ ਕਾ ਇੰਡਸਟਰੀਜ਼ 21 ਐਸ ਐਮ ਐਲ 42 ਸਕਾਲਾ 10 ਏਜਲ 15 ਸੋਨਾਲੀਕਾ ਦੇ ਵਿੱਚ 250 ਬੱਚੇ ਐਲਨ ਆਟੋ ਬਾਈਕ ਅਗਰੋ ਇੰਡਸਟਰੀਜ਼ 8 ਜੀ ਐਮ ਪੀ 11 ਸੂਰਾਜ ਡਿਵੀਜ਼ਨ 58 NTD power 8 mai maitanis nishna 14 HF HDFC bank 10 parman 6 haje hor aankda axis bank haje hor bahut sari company da data aana hai jero nu naukri ajitho nahi mili mera vaada hai thaanu 2 4 5 dinan tak hafte tak mere daftar ch phone aauga kayi bachiyan nu assi loan wale passe apne rozgar wale passe oh vi karange ਬਹੁਤ ਸਾਰੇ ਬੱਚੇ ਇਹ ਦੇਖ ਕੇ ਅੱਛਾ ਜੀ 15000 ਦੀ ਨੌਕਰੀ ਨਾਲ ਕੀ ਹੋਊਗਾ 14 ਇੱਕ ਸ਼ੁਰੂਆਤ ਕਰੋ ਸ਼ੁਰੂਆਤ ਕਰਨੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੁੰਦੀ ਹੈ ਜਦੋਂ ਸ਼ੁਰੂਆਤ ਕਰਦੇ ਆ ਹੌਲੀ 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 ਸਿਸਟਮ ਦੇ ਵਿੱਚ ਆ ਕੇ ਆਪਾਂ ਜਿਹੜਾ ਹੈ ਉਹ ਐਕਸਪੀਰੀਅੰਸ ਦੇ ਨਾਲ ਆਪਾਂ ਤਰੱਕੀ ਕਰਦੇ ਆ ਅੱਜ ਇੱਥੇ 14000 ਤੋਂ ਲੈ ਕੇ 40000 ਰੁਪਏ ਤੱਕ ਦੇ ਜਿਹੜੇ ਪੈਕੇਜ ਹੈ ਉਹ ਇੱਥੇ ਇੰਸ਼ੋਰੈਂਸ ਹੋਇਆ ਜਿਵੇਂ ਜਿਵੇਂ ਤੁਸੀਂ ਕਰੋਗੇ ਤੇ ਆਉਣ ਵਾਲੇ ਦਿਨਾਂ ਚ ਅਸੀਂ ਐਂਟਰਪ੍ਰੀਨਰਸ਼ਿਪ ਦੀ ਵਰਕਸ਼ਾਪ ਤੇ ਤਾਂ ਕਿ ਆਪਣਾ ਕੰਮ ਸ਼ੁਰੂ ਕਰ ਸਕਾਂ ਉਹਦੇ ਉੱਤੇ ਵੀ ਕੈਂਪ ਲਾਵਾਂਗੇ ਮੈਂ ਸਾਰੇ ਹੀ ਸਾਡੇ ਮਹਿਕਮੇ ਦਾ ਸਾਰੇ ਪ੍ਰਿੰਸੀਪਲ ਸਹਿਬਾਨਾਂ ਦਾ ਪ੍ਰਿੰਸੀਪਲ ਆਈਟੀਆ ਨੰਗਲ ਪ੍ਰਿੰਸੀਪਲ ਆਈਟੀਆ ਨਨਕੁਰਲਾ ਪ੍ਰਿੰਸੀਪਲ ਆਈਟੀਆ ਅਦਬੂਡ ਪ੍ਰਿੰਸੀਪਲ ਆਈਟੀਆ ਰੋਪੜ ਪ੍ਰਿੰਸੀਪਲ ਆਈਟੀਆ ਸੇ ਕੁਸਾਰੇ ਜਿਹੜੇ ਆਸ-ਪਾਸ ਸਾਰੇ ਸਾਡੇ ਐਡਮਿਨਿਸਟ੍ਰੇਸ਼ਨ ਦਾ ਸਟਾਫ ਹੈੱਡ ਆਫਿਸ ਸਭ ਦਾ ਧੰਨਵਾਦ ਸਾਰੇ ਇੰਸਟ੍ਰਕਟਰਸ ਦਾ ਧੰਨਵਾਦ ਉਨੀਸ ਕੈਂਪਲੀ ਬਹੁਤ ਮਿਹਨਤ ਕੀਤੀ ਹੈ ਬਹੁਤ ਸੜੀ ਟੀਮ ਹੈ ਤੇ ਇਹ ਤੁਹਾਡੇ ਭਰਾ ਦਾ ਵਾਅਦਾ ਜਿੰਨਾ ਬੈਸਟ ਹੋ ਸਕੇ ਅਸੀਂ ਤੁਹਾਡੇ ਲਈ ਕਰਾਂਗੇ ਅੱਜ ਜਿਹੜੇ ਬੱਚੇ ਸਿਲੈਕਟ ਹੋਏ ਉਹਨਾਂ ਨੂੰ ਦਿਲੋਂ ਮੁਬਾਰਕਾਂ ਜਿਹੜੇ 490 ਬੱਚੇ ਤੇ ਹਜੇ ਤੱਕ ਇਹ ਆਂਕੜਾ ਹੋਰ ਵਧੂਗਾ ਗਰਮੀ ਬਹੁਤ ਸੀ ਅੱਜ ਸਾਡੇ ਲਈ ਖੁਸ਼ੀ ਦਾ ਦਿਨ ਹੈ ਕਿ ਨੰਗਲ ਸ਼ਹਿਰ ਜਿਹੜਾ ਉਜੜ ਜਾ ਗਿਆ ਸੀ ਜਿਹੜੇ ਕਹਿੰਦੇ ਸੀ ਇੱਧਰ ਇਹ ਆਈਟੀਆਈ ਦੀ ਸੜਕ ਤੇ ਤਾਂ ਕੋਈ ਆਂਦਾ ਵੀ ਨਹੀਂ ਸੀ ਅੱਜ ਉਸ ਨੰਗਲ ਸ਼ਹਿਰ 'ਚ ਮੇਲੇ ਵਰਗਾ ਮਾਹੌਲ ਸੀ ਜਿਵੇਂ ਕੋਈ ਉਤਸਵ ਹੋਵੇ ਕਿਲੇਮਾਨ ਸਾਹਿਬ ਵੀ ਆਏ ਸੀ ਅੱਜ ਫਤਿਹ ਦਿਵਸ ਜਿਹੜਾ ਆਪਾਂ ਪਾਣੀਆਂ ਦਾ ਮੋਰਚਾ ਜਿੱਤਿਆ ਤੇ ਉਸ ਤੋਂ ਬਾਅਦ ਇੱਥੇ ਵੀ ਐਨੀ ਵੱਡੀ ਤਰ੍ਹਾਂ ਦੇ ਨੌਜਵਾਨ ਸਾਡੇ ਬੱਚੇ-ਬੱਚੀਆਂ ਆਈ ਤੇ ਹੁਣ ਪਰਮਾਤਮਾ ਵੀ ਖੁਸ਼ ਹੈ ਮੌਸਮ ਜਿਹੜਾ ਆਪਣਾ ਰੰਗ ਦਿਖਾ ਰਿਹਾ ਆਪ ਸਭ ਦਾ ਬਹੁਤ-ਬਹੁਤ ਧੰਨਵਾਦ ਤੁਸੀਂ ਸਭ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ ਦਿਲੋਂ ਜਿਹੜਾ ਹੈ ਤੁਹਾਨੂੰ ਮੁਬਾਰਕਬਾਦ ਤੁਹਾਡੇ ਨਵੇਂ ਜਿਹੜੇ ਕੈਰੀਅਰ ਦੇ ਲਈ ਬੈਸਟ ਵਿਸ਼ੇਸ ਤੇ ਜਿਹੜੇ ਬੱਚੇ ਰਹਿ ਗਏ ਆਈ ਆਮ ਸ਼ੋਰ ਯੂ ਕਿ ਅਸੀਂ ਕੋਈ ਨਾ ਕੋਈ ਹੱਲ ਜ਼ਰੂਰ ਲੱਭਦੇ ਰਵਾਂਗੇ ਤੇ ਇੱਕ ਵਾਅਦਾ ਹੈ ਕਿ ਹਰ 3-4 ਮਹੀਨੇ ਬਾਅਦ ਇਹਨਾਂ ਦੀ ਕੈਪਸਿਟੀ ਜ਼ਰੂਰ ਲਾਵਾਂਗੇ ਤਾਂ ਕਿ ਜਿਹੜਾ ਸਾਡੇ ਬੱਚਿਆਂ ਨੂੰ ਰੋਜ਼ਗਾਰ ਮਿਲਦਾ ਰਹੇ ਬਹੁਤ-ਬਹੁਤ ਧੰਨਵਾਦ